ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਸੰਕਲਪ ਪੱਤਰ ਜਾਰੀ ਹੋਇਆ, ਦੇਖਿਆ?
ਅ, ਦੇਖਿਆ ਜੀ।
ਕਿਵੇਂ ਲੱਗਿਆ ਤੁਹਾਨੂੰ?
ਬਸ ਜਿਵੇਂ ਲੋਕਾਂ ਨੂੰ ਲੱਗਿਆ ਉਵੇਂ ਮੈਨੂੰ ਲੱਗਿਆ, ਤੁਹਾਨੂੰ ਵੀ ਪਤਾ ਹੀ ਹੈ।
ਕਿਵੇਂ ਫਿਰ ਚੌਦਾਂ ਦੇ ਚੌਦਾਂ ਹੋਣਗੀਆਂ ਕਿ?
ਬਿਲਕੁਲ ਜੀ ਬਿਲਕੁਲ, ਤੇਰਾਂ ਦੀ ਤੇਰਾਂ ਤਾਂ ਪੱਕੀਆਂ ਨੇ।
ਜਦੋਂ ਪੰਜਾਬ ਦੇ ਤੇਰਾਂ ਐਮਪੀ ਜਿੱਤ ਕੇ ਗਏ, ਤੇਰਾਂ ਭਗਵੰਤ ਮਾਨ ਪਾਰਲੀਮੈਂਟ ਦੇ ਵਿੱਚ ਗੂੰਜਣਗੇ, ਤੇਰਾਂ ਭਗਵੰਤ ਮਾਨ ਪਾਰਲੀਮੈਂਟ ਦੇ ਵਿੱਚ ਗੂੰਜਣਗੇ, ਕਿਉਂਕਿ ਸਾਡੇ ਜਿਹੜੇ ਫੰਡ ਰੋਕੇ ਆ ਉਹਨਾਂ ਵਾਸਤੇ ਆਮ ਆਦਮੀ ਪਾਰਟੀ, ਭਗਵੰਤ ਮਾਨ, ਕੇਜਰੀਵਾਲ, ਕੇਜਰੀਵਾਲ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਪੀਕਰ ਕੁਲਤਾਰ ਸੰਧਵਾਂ ਆਪਣੇ ਵਿੱਚ ਪਹੁੰਚ ਗਏ ਆ। ਆਪਣੇ ਕਰਮਜੀਤ ਅਨਮੋਲ ਜੀ ਤੇ ਬਾਈ ਕੁਲਤਾਰ ਸੰਧਵਾਂ ਜੀ ਤੇ ਹੋਰ ਵੀ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ, ਸਾਰੇ ਹਲਕਿਆਂ ਦੇ ਸੀਨੀਅਰ ਆਗੂ ਤੇ ਹੁਣ ਵੱਡੇ ਸੈਕਟਰੀ ਸਾਹਿਬ ਅਗਲਾ ਪ੍ਰੋਗਰਾਮ ਦੇਣਗੇ। ਹੁਣ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਖੋਲ ਕਰਦੇ।
ਨਗਰ, ਮੇਰੇ ਬਹੁਤ ਹੀ ਪਿਆਰੇ ਨਗਰ ਚੰਦ ਬਾਜਾ ਦੇ ਨੌਜਵਾਨ ਸਾਥੀਓ, ਬਹੁਤ ਸਤਿਕਾਰਯੋਗ ਬਜ਼ੁਰਗੋ, ਘਰਾਂ 'ਚ ਬੈਠੀਆਂ ਮੇਰੀ ਆਵਾਜ਼ ਸੁਣਨੀਆਂ ਮੇਰੀਆਂ ਮਾਤਾਵਾਂ ਭੈਣਾਂ, ਆਪ ਸਭ ਦੇ ਨਾਲ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰ ਰਿਹਾ। ਫਤਿਹ ਦਾ ਜਵਾਬ ਵੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੰਦ ਬਾਜੇ ਵਾਲੇ ਮੈਨੂੰ ਮੇਰੇ ਨਾਲੋਂ ਵੱਧ ਜਾਣਦੇ ਆ, ਇਹ ਵੀ ਹੈ ਨਾ ਗੱਲ, ਤੇ ਇਹਨਾਂ ਨੂੰ ਮੈਂ ਜਾਣਦਾ। ਮੈਂ ਕਾਹਦੇ ਖਾਤਰ ਆਇਆ ਜੀ? ਤੇ ਜਿਹੜੇ ਕੋਈ ਕੰਮਾਂ ਦੇ ਕਸਰ ਕੁਸਰ ਆਪਾਂ ਕੱਢ ਦਿਆਂਗੇ, ਠੀਕ ਹੈ ਨਾ ਜੀ? ਤੇ ਵੋਟਾਂ ਝਾੜੂ ਤੇ ਪਾ ਦਿਓ। ਇੰਨੀ ਮੇਰੀ ਬਾਤ, ਉਸ ਤੋਂ ਪੈ ਗਈ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੂ ਤੇ ਬਟਨ ਦਬਾਓ ਤੇ ਇਹਨਾਂ ਨੂੰ ਐਮਪੀ ਬਣਾਓ। ਤੇ ਪਹਿਲਾਂ ਤੇ ਮੈਂ ਇਕੱਲਾ ਸੇਵਾ ਕਰਦਾ ਸੀਗਾ ਬਤੌਰ ਐਮਐਲਏ, ਤੇ ਹੁਣ ਨਾਲ ਐਮਪੀ ਸਾਹਿਬ ਵੀ ਲੱਗ ਜਾਇਆ ਕਰਨਗੇ ਤੇ ਇੱਕ ਤੇ ਇੱਕ ਗਿਆਰਾਂ ਹੋ ਜਾਣਗੇ। ਇਹਨਾਂ ਕਹਿੰਦਾ ਕਿ ਉਹਨੇ ਰਾਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ, ਤੇ ਬਾਕੀ ਚੰਦ ਬਾਜਾ ਦੇ ਸਾਰੇ ਸੂਝਵਾਨ ਸਾਥੀਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਇਹ ਲੜਾਈ ਹੈ ਜਿਹੜੀ ਸਾਡੀ, ਇਹ ਇਕੱਲੇ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਲੜਾਈ ਹੈ ਤੇ ਲੜਾਈ ਵੀ ਸੈਂਟਰ ਸਰਕਾਰ ਨਾਲ ਹੈ, ਜਿਹੜੀ ਨੇ ਹਮੇਸ਼ਾ ਸਾਡੇ ਤੇ ਜ਼ੁਲਮ ਕੀਤੇ ਨੇ। ਸਾਡੇ ਕਿਸਾਨ ਭਰਾ ਸਾਲ ਭਰ ਰੋਂਦੇ ਰਹੇ ਸੜਕਾਂ ਦੇ ਉੱਤੇ।
ਸਾਡੇ ਕਿਸਾਨ ਭਰਾਵਾਂ ਦੀਆਂ ਸ਼ਹੀਦੀਆਂ ਵੀ ਹੋਈਆਂ, ਔਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸੋ ਹੁਣ ਵੇਲਾ ਕਿ ਆਪਾਂ ਜਿਹੜਾ ਬਦਲਾ ਹੈ, ਜ਼ੁਲਮ ਦਾ ਬਦਲਾ ਵੋਟ ਨਾਲ ਲੈਣਾ, ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਝਾੜੂ ਨੂੰ ਕਾਮਯਾਬ ਕਰੋ।
ਰੁਕ ਜਾਓ ਦੋ ਮਿੰਟ, ਦੋ ਮਿੰਟ।
ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਕੱਲੇ ਪਹਿਲਾਂ ਲੋਕ ਸਭਾ ਦੇ ਵਿੱਚ ਪੰਜਾਬ ਦੇ ਹੱਕਾਂ ਲਈ ਲੜਦੇ ਆਏ ਆ, ਲੜਦੇ ਰਹੇ ਆ, ਤੇ ਹੁਣ ਜੇ ਇੱਕ ਜੂਨ ਨੂੰ ਤੁਸੀਂ ਤੇਰਾਂ ਦੇ ਤੇਰਾਂ ਉਮੀਦਵਾਰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜ ਦਿਓ, ਤਾਂ ਉੱਥੇ ਇੱਕ ਭਗਵੰਤ ਨਹੀਂ, ਤੇਰਾਂ ਤੇਰਾਂ ਭਗਵੰਤ ਮਾਨ ਹੋ ਜਾਣਗੇ, ਤੇਰਾਂ ਤੇਰਾਂ। ਉਹ ਮੋਦੀ ਸਰਕਾਰ ਜਿਹੜੀ ਕਿ ਹਮੇਸ਼ਾ ਪੰਜਾਬ ਪੱਖੀ ਨਹੀਂ ਰਹੀ, ਪੰਜਾਬ ਦੇ ਨਾਲ ਹਮੇਸ਼ਾ ਧੱਕਾ ਕੀਤਾ, ਪੰਜਾਬ ਤੇ ਜ਼ੁਲਮ ਕੀਤਾ, ਤੇ ਜਿਹੜਾ ਆਮ ਆਦਮੀ ਦਾ ਅਧਿਕਾਰ ਵੋਟ ਹੁੰਦਾ ਤੇ ਜਿਹੜਾ ਹਥਿਆਰ ਵੋਟ ਦਾ ਹਥਿਆਰ ਹੈ, ਆਪਾਂ ਉਹਦੇ ਨਾਲ ਬਦਲਾ ਲੈਣਾ। ਤੇ ਝਾੜੂ ਦੇ ਹੱਕ 'ਚ ਵੋਟਾਂ ਪਾ ਕੇ ਤੇ ਆਪਣੀ ਜਿਹੜੀ ਸਰਕਾਰ ਦੇ ਵੱਧ ਤੋਂ ਵੱਧ ਨੁਮਾਇੰਦੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਆਪਾਂ ਹੱਥ ਮਜ਼ਬੂਤ ਕਰੀਏ, ਤਾਂ ਕਿ ਜਾ ਕੇ ਜਦੋਂ ਤੇਰਾਂ ਦੇ ਤੇਰਾਂ ਐਮਪੀ ਜਿੱਤ ਗਏ, ਆਪਾਂ ਆਪਣੇ ਪੰਜਾਬ ਦੇ ਹੱਕਾਂ ਲਈ ਲੜੀਏ ਤੇ ਜਿਹੜਾ ਬਣਦਾ ਹੱਕ ਹੈ ਪੰਜਾਬ ਦਾ, ਉਹ ਪੰਜਾਬ ਲਈ ਲੈ ਕੇ ਆਈਏ। ਜਿਹੜਾ ਸਾਡਾ ਪੇਂਡੂ ਵਿਕਾਸ ਦਾ ਪੈਸਾ ਰੁਕਿਆ ਹੋਇਆ, ਉਹ ਜਿਹੜਾ ਗਵਰਨਮੈਂਟ ਦੱਬੀ ਬੈਠੀ ਹੈ, ਸੈਂਟਰ ਗਵਰਨਮੈਂਟ, ਉਹ ਵੀ ਉਹਨਾਂ ਦੇ ਗਲ 'ਚ ਗੋਫਾ ਦੇ ਕੇ ਲੈ ਕੇ ਆਈਏ। ਤੇ ਇੰਨਾ ਕਹਿਣਾ ਮੈਂ ਤੁਹਾਡਾ ਜੱਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਈ ਦੀ ਫਤਿਹ। ਅੱਜ ਤਾਂ ਇਹ ਲੱਗਦਾ ਫਰੀਦਕੋਟ ਹਲਕੇ ਦੇ ਇੱਕੋ ਬੋਲ, ਸਾਡਾ ਐਮਪੀ ਕਰਮਜੀਤ ਅਨਮੋਲ, ਸਾਡਾ ਐਮਪੀ ਕਰਮਜੀਤ ਅਨਮੋਲ। ਸੋ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮ, ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮ ਆਪਣੇ ਆਪ ਬੋਲ ਰਹੇ ਆ ਤੇ ਲੋਕ ਨਾਲ ਨੇ।
ਲੋਕਾਂ ਦੀ ਕੋਈ ਡਿਮਾਂਡ ਤੁਸੀਂ ਪਿੰਡਾਂ 'ਚ ਜਾ ਕੇ ਆਏ ਸਰ?
ਹਰੇਕ ਪਿੰਡ ਦੀ ਅੱਡ ਡਿਮਾਂਡ ਡਿਮਾਂਡ ਹੈ। ਛੱਪੜਾਂ ਦੇ ਨਿਕਾਸ ਦਾ ਤਾਂ ਮੁੱਦਾ ਹੈਗਾ, ਉਹ ਕਰਾਂਗੇ ਕਰਾਂਗੇ।
ਭਾਰਤੀ ਜਨਤਾ ਪਾਰਟੀ ਦਾ ਸੰਕਲਪ ਆ ਗਿਆ।
ਉਹ ਵਿਚਾਰਾ ਉਹ ਦਾਦੇ ਦੀਆਂ ਕੀਤੀਆਂ ਪੋਤੇ ਨੂੰ ਉਹ ਪੇਸ਼ ਆਉਂਦੀਆਂ ਉਹਦੀ ਵਿਚਾਰੇ ਦੇ ਉਹਦੇ ਆਪਣੇ ਦੇ ਹੰਸ ਰਾਜਾ ਹੰਸ ਦੇ ਇਸ ਸੰਕਲਪ ਕਾਹਦਾ ਹੈ?
ਕੁਲਤਾਰ ਜੀ, ਅੱਜ ਇੱਕ ਨਾ ਐਸਸੀ ਸੈੱਲ ਹੈ ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਨੇ ਵੱਡਾ ਫੈਸਲਾ ਲੈ ਲਿਆ ਕਿ ਜੇਕਰ ਕਿਸਾਨ ਸਾਡਾ ਵਿਰੋਧ ਕਰਨਗੇ, ਸਾਡੇ ਉਮੀਦਵਾਰ ਦਾ ਵਿਰੋਧ ਕਰਨਗੇ, ਤਾਂ ਅਸੀਂ ਪਿੰਡਾਂ 'ਚ ਜਾਵਾਂਗੇ, ਜੇ ਉਹਨਾਂ ਦੀ ਹਿੰਮਤ ਹੈ ਸਾਨੂੰ ਰੋਕ ਕੇ ਵਿਖਾਓ।
ਨਹੀਂ, ਅਹ ਭਾਰਤੀ ਜਨਤਾ ਪਾਰਟੀ ਦਾ ਹੈ ਕੀ ਇੱਥੇ? ਐਸਸੀ ਵੀ ਕਿਸਾਨ ਹੈ, ਦੂਜੇ ਵੀ ਕਿਸਾਨ ਹੈ, ਸਾਰੇ ਸਾਰੇ ਕਿਸਾਨ ਹੀ ਹੈ। ਕਿਸਾਨਾਂ ਦੇ ਵਿਰੋਧੀ ਪਾਰਟੀ ਨਹੀਂ, ਉਹਦਾ ਡਰਾਮਾ ਹੈ, ਫੈਸਲਾ ਕਿਹਦਾ ਡਰਾਮਾ ਹੈ, ਤੇ ਹੈ ਹੀ ਨਹੀਂ ਭਾਜਪਾ ਤੇ ਫਿਰ ਜਾਊ ਕਿੱਥੋਂ?
ਨਹੀਂ, ਉਹਨਾਂ ਦਾ ਫੈਸਲਾ ਸਹੀ ਹੈ ਫਿਰ?
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।